ਇੱਥੇ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਤੇ ਕਰਾਉਣੇ ਦਰਸ਼ਨ। ਲੋ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਤੇ ਸਾਰੇ ਜਿਹੜੇ ਗੁਰਦੁਆਰਾ paonta sahib ਸ਼ਹੀਦ ਹੋਏ ਸੀ, ਉਹਨਾਂ ਦੇ ਨਾਮ ਆ ਸਾਰੇ। ਲੋ ਜੀ, ਦੇਖੋ ਜੀ।
ਜਿਨ ਕਰ ਧਨ ਹਰ ਨਾਮ।
ਸੰਤਨ ਬਿਨ ਨਾ ਦਾਤਾ ਕੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ gurudwara sahib ਦੇ ਹਰੀਆਂ ਵੇਲਾਂ ਦੇ। ਉੱਥੇ ਹੈਗਾ ਅੱਜ ਗੁਰਮਤਿ ਸਮਾਗਮ, ਜੋ ਕਿ paonta sahib 'ਚ ਸ਼ਹੀਦ ਹੋਏ ਸੀ ਹੈ ਨਾ ਸਿੰਘ ਸ਼ਹੀਦਾਂ ਦੇ ਉੱਥੇ ਗੁਰਮਤਿ ਸਮਾਗਮ ਮਨਾਇਆ ਜਾਣਾ, ਜੋ ਕਿ ਉੱਥੇ paonta sahib 'ਚ ਤੁਹਾਨੂੰ ਦੱਸਿਆ ਕਿ ਸ਼ਹੀਦ ਹੋਏ ਸੀ, ਉਹਨਾਂ ਦਾ ਸਮਾਗਮ ਅੱਜ ਸ਼ਹੀਦੀ ਦਿਨ ਮਨਾਇਆ ਜਾਣਾ ਆ ਹਰੀਆਂ ਵੇਲਾਂ 'ਤੇ। ਤੁਹਾਨੂੰ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ ਹੁਣ ਹਰੀਆਂ ਵੇਲਾਂ ਥੋੜ੍ਹੀ ਦੇਰ ਤੱਕ, ਤੇ ਵੀਡੀਓ ਨੂੰ ਤੁਸੀਂ ਬਣੇ ਰਹੀਓ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਜੋ ਵੀ ਉੱਥੇ ਹੋਇਆ ਦਰਸ਼ਨ ਕਰਾਵਾਂਗੇ gurudwara sahib ਦੇ। ਦੀਵਾਨ ਹਾਲ ਲੱਗਾ ਹੋਣਾ, ਉੱਥੇ ਵੀ ਦਰਸ਼ਨ ਕਰਾਵਾਂਗੇ ਨਾ। ਤੇ ਵੀਡੀਓ ਨਾਲ ਬਣੇ ਰਹੀਓ ਜੀ। ਤੇ ਚਲੋ ਚੱਲਦੇ ਹਾਂ ਜੀ। ਅੱਜ ਆਏ ਹਾਂ ਅਸੀਂ ਹਰੀਆਂ ਵੇਲਾਂ, ਗੁਰਦੁਆਰਾ hariaa vella ਸਾਹਿਬ ਤੇ ਸਾਹਮਣੇ ਬੋਰਡ ਵੀ ਲੱਗਾ ਹੋਇਆ ਹੈ। ਤੇ ਇੱਥੇ ਅੱਜ ਗੁਰਮਤਿ ਸਮਾਗਮ ਤੇ ਸਾਹਮਣੇ ਬੋਰਡ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਲਿਖਿਆ ਹੋਇਆ ਗੁਰਮਤਿ ਸਮਾਗਮ ਆ ਤੇ ਇਹ ਹੈਗਾ ਗੇਟ ਹਰੀਆਂ ਵੇਲਾਂ ਦਾ। ਇਹ ਸੜਕ ਜਾਂਦੀ ਹੈ ਹਰੀਆਂ ਵੇਲਾਂ ਨੂੰ ਤੇ ਉੱਥੇ ਅੱਜ ਗੁਰਮਤਿ ਸਮਾਗਮ। ਅਸੀਂ ਵੀ ਦਰਸ਼ਨ ਕਰਾਂਗੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ, ਵੀਡੀਓ ਨਾਲ ਬਣੇ ਰਹੀਓ। ਲੋ ਜੀ, ਸਾਹਮਣੇ ਆ ਗਿਆ gurudwara sahib ਤੇ ਕਰੋ ਦਰਸ਼ਨ। ਤੇ ਦੁਕਾਨਾਂ ਹਜੇ ਲੱਗਦੀਆਂ ਪਈਆਂ ਇੱਥੇ। ਤੇ ਲੋ ਜੀ, ਇਹ ਦੇਖੋ ਦੁਕਾਨਾਂ ਲੱਗਦੀਆਂ ਪਈਆਂ, ਦੁਪੱਟਿਆਂ ਦੀਆਂ ਲੱਗਦੀਆਂ ਪਈਆਂ, ਹਜੇ ਪਿੱਛੇ ਵੀ ਲੱਗਦੀਆਂ ਪਈਆਂ ਦੁਕਾਨਾਂ। ਇੱਧਰ ਵੀ ਜਿੱਦਾਂ ਲੱਗਦੀਆਂ ਪਈਆਂ ਦੁਕਾਨਾਂ, ਦੇਖੋ। ਇਹ ਆ gurudwara sahib ਦੇ, ਕਰੋ ਜੀ ਦਰਸ਼ਨ।
ਵਾਹਿਗੁਰੂ।
ਜੀ ਅਸੀਂ ਪਹੁੰਚ ਗਏ gurudwara sahib ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਕੀ। ਇਹ ਹੈ ਇਤਿਹਾਸਿਕ ਗੁਰਦੁਆਰਾ ਸਥਾਨ, ਗੁਰਦੁਆਰਾ hariaa vella, ਪਾਤਸ਼ਾਹੀ ਸੱਤਵੀਂ ਜੀ ਦਾ ਆ, ਸੱਤਵੀਂ ਪਾਤਸ਼ਾਹੀ ਦਾ।
ਹਉ ਤੁਮ ਤੇ ਕਛ ਔਰ ਨ
ਪਹਿਲਾਂ ਮੱਥਾ ਟੇਕ ਕੇ ਆਵਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਕਛ ਚਾਹਤ
ਸਾਹਮਣੇ ਆ gurudwara sahib.
ਤੇਰਾ ਸਤ ਏ ਕਰੁਣਾ ਨਿਧ, ਤੇਰਾ ਸਤ ਏ ਕਰੁਣਾ ਨਿਧ ਮੇਰੀ ਅਗੈ।
ਲਓ ਜੀ, ਕਰੋ ਜੀ ਦਰਸ਼ਨ ਉਹ ਹਰੀਆਂ ਵੇਲਾਂ ਦੇ। ਅੱਜ ਵੀ ਇਹ ਹਰੀਆਂ ਆ, ਦੇਖ ਸਕਦੇ ਹੋ ਤੁਸੀਂ, ਹਰੀਆਂ ਆ ਇਹ ਬੇਲ। ਕਰੋ ਜੀ ਦਰਸ਼ਨ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਲੋ ਜੀ ਵਾਹਿਗੁਰੂ ਸੰਗਤ ਜੀ, ਇੱਧਰ ਵੀ ਸਿੰਘਾਂ ਸ਼ਹੀਦਾਂ ਦਾ ਗੁਰਦੁਆਰਾ ਹੈ। ਇਸ ਸਥਾਨ ਤੇ ਸਾਹਿਬਜ਼ਾਦਾ ਸਾਹਿਬ ਬਾਬਾ ਅਜੀਤ ਸਿੰਘ ਜੀ ਨੇ ਸ਼ਹੀਦਾਂ ਸਿੰਘਾਂ ਨੇ ਦਾ ਆਪਣੇ ਕਰ ਕਮਲਾਂ ਨਾਲ ਸੰਸਕਾਰ ਕੀਤਾ ਸੀ, ਜੋ ਜਾਬਰ ਖਾਂ ਪਠਾਣ ਨਾਲ ਹੋਏ ਜੰਗ ਵਿੱਚ ਸ਼ਹੀਦ ਹੋਏ ਸੀਗੇ। ਤੇ ਇੱਥੇ ਉਹਨਾਂ ਸਿੰਘਾਂ ਸ਼ਹੀਦਾਂ ਦਾ ਮਤਲਬ ਕਿ ਸੰਸਕਾਰ ਹੋਇਆ ਸੀ ਤੇ ਬਾਬਾ ਅਜੀਤ ਸਿੰਘ ਜੀ ਨੇ ਕੀਤਾ ਸੀ। ਤੇ ਇਹ ਆ ਉਹ ਸਥਾਨ। ਤੇ ਲਓ ਜੀ ਦਰਸ਼ਨ ਕਰੋ। ਤੇ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ। ਲਓ ਜੀ, ਇਹ ਲਿਖਿਆ ਵੀ ਹੋਇਆ ਇਤਿਹਾਸ ਇੱਧਰ। ਤੇ ਸਾਹਮਣੇ ਆ ਗੁਰਦੁਆਰਾ। ਲਓ ਜੀ, ਇੱਧਰ ਹੈ ਉਹ ਸਥਾਨ ਜਿੱਥੇ ਸਿੰਘਾਂ ਸ਼ਹੀਦਾਂ ਦਾ ਸੰਸਕਾਰ ਹੋਇਆ ਸੀ। ਤੇ ਇੱਥੇ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ। ਤੇ ਕਰਾਉਣੇ ਦਰਸ਼ਨ। ਲਓ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਤੇ ਇੱਧਰ ਜੋਤ ਦੇ ਦਰਸ਼ਨ ਕਰੋ। ਲਓ ਜੀ। ਇੱਧਰ ਹੈ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਲਓ ਜੀ, ਇਹ ਨਿਸ਼ਾਨ ਸਾਹਿਬ ਜੀ।
ਲਓ ਜੀ, ਕਰੋ ਦਰਸ਼ਨ ਸੰਗਤ ਜੀ। ਤੇ ਇਹ ਦਰਸ਼ਨ ਤੁਹਾਨੂੰ ਕਰਾਏ ਆ, ਹਨਾ। ਤੇ ਸਿੰਘ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ ਸੀ, ਹਨਾ। ਤੇ ਉੱਥੇ ਇਸ ਵੇਲੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਆ ਜਿਹੜੇ ਦਰਸ਼ਨ ਕਰਾਏ ਆ। ਤੇ ਇੱਦਾਂ ਵੀਡੀਓ ਨਾਲ ਬਣੇ ਰਹੀਓ, ਅੱਗੇ ਵੀ ਦਰਸ਼ਨ ਕਰਾਵਾਂਗੇ। ਇਹ ਹੈ ਜੀ ਸਥਾਨ। ਲਓ ਜੀ। ਲਓ ਜੀ, ਅਸੀਂ ਦਰਸ਼ਨ ਕਰਕੇ ਆ ਗਏ ਹਾਂ ਜਿੱਥੇ ਸਿੰਘਾਂ ਸ਼ਹੀਦਾਂ ਦਾ ਸਥਾਨ ਸੀ। ਤੇ ਹੁਣ ਅਸੀਂ ਉੱਧਰ ਦੀਵਾਨ ਹਾਲ 'ਚ ਜਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ। ਗੁਰੂ ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਇੱਧਰ ਵੀ ਉਹ ਸਾਹਮਣੇ ਵੀ gurudwara sahib ਆ, ਹਨਾ, ਤੇ ਇੱਧਰ ਵੀ ਹਰੀਆਂ ਵੇਲਾਂ ਸ਼੍ਰੀ ਹਰਿਰਾਏ ਸਾਹਿਬ ਜੀ ਦਾ ਸਥਾਨ ਆ ਇਹੋ। ਤੇ ਜਦੋਂ ਉਹ ਆਏ ਸੀ, ਘੋੜੇ ਨੇ ਵੇਲਾਂ ਖਾ ਲਈਆਂ ਸੀ। ਤੇ ਪਿੱਛੇ ਵੀ ਵੀਡੀਓ ਅਸੀਂ ਪਾਈ ਹੋਈ, ਜਿਨ੍ਹਾਂ ਨੇ ਦੇਖਣੀ ਹੋਵੇ ਤਾਂ ਪਿੱਛੇ ਵੀਡੀਓ ਦੇਖ ਸਕਦੇ, ਸਾਰਾ ਦੱਸਿਆ ਗਿਆ ਹੈ। ਤੇ ਇੱਥੇ ਸਿਰਫ ਅੱਜ ਗੁਰਮਤਿ ਸਮਾਗਮ ਆ ਤੇ ਉਹਦੇ ਦਰਸ਼ਨ ਕਰਾਵਾਂਗੇ ਸਮਾਗਮ ਦੇ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਦੀਵਾਨ ਹਾਲ 'ਚ। ਇਹ ਤਪ ਸਥਾਨ ਵਾ ਬਾਬਾ ਪ੍ਰੇਮਦਾਸ ਸਿੰਘ ਲੰਗਣ ਜੀ ਦਾ। ਤੇ ਲੋ ਜੀ, ਤੇ ਇੱਧਰ ਵੀ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਲੋ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਤੇ ਇਹ ਹੈ ਨਿਸ਼ਾਨ ਸਾਹਿਬ, ਪਹਿਲਾਂ ਪਰੇ ਸੀ, ਹੁਣ ਇੱਥੇ ਬਣ ਗਏ ਆ। ਤੇ ਲੋ ਜੀ।
ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾ।
ਲਿਖਿਆ ਹੈ ਸ਼ਹੀਦੀ ਯਾਦਗਾਰ ਖੂਨੀ ਸ਼ਹੀਦੀ ਸਾਕਾ ਗੁਰਦੁਆਰਾ paonta sahib, ਜਦੋਂ ਕਿ paonta sahib ਵੀ ਸ਼ਹੀਦ ਹੋਏ ਸੀਗੇ। ਤੇ ਇਹ ਆਹੋ ਉਹਨਾਂ ਦੇ ਅੱਜ ਮਨਾ ਰਹੇ ਆ ਇੱਥੇ ਗੁਰਮਤਿ ਸਮਾਗਮ। ਤੇ ਲੋ ਜੀ। ਤੇ ਖੂਨੀ ਸ਼ਹੀਦੀ ਸਾਕੇ ਦੇ ਅਣਛੋਹੇ ਪੰਨੇ। ਲੋ ਜੀ। ਲੋ ਜੀ, ਮਤਲਬ ਕਿ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਨਾਮ ਲਿਖੇ ਹੋਏ ਆ, ਦੇਖ ਸਕਦੇ ਆ, ਫੋਟੋ ਲਾ ਦਾਂਗੇ। ਤੇ ਸਾਰੇ ਜਿਹੜੇ ਗੁਰਦੁਆਰਾ paonta sahib ਸ਼ਹੀਦ ਹੋਏ ਸੀ ਉਹਨਾਂ ਦੇ ਨਾਮ ਆ ਸਾਰੇ। ਤੇ ਲੋ ਜੀ, ਦੇਖੋ ਜੀ।
ਜਿਨ ਕਰ
ਇਹ ਲਿਖਿਆ ਇਤਿਹਾਸ ਵੀ ਇੱਥੇ ਲਿਖਿਆ ਹੋਇਆ, 22 ਮਈ ਮੰਗਲਵਾਰ ਦਰਬਾਰ ਸਾਹਿਬ paonta sahib ਦਸਵੇਂ ਪਾਤਸ਼ਾਹ ਪੰਡਿਤ ਮਹੰਤਾਂ ਪਾਸੋਂ ਆਜ਼ਾਦ ਕਰਵਾਉਣ ਅਤੇ ਚੱਲ ਰਹੀ 101 ਅਖੰਡ ਪਾਠਾਂ ਲੜੀ ਨੂੰ ਅਖੰਡ ਰੱਖਣ ਵਾਸਤੇ ਲਿਖਿਆ, ਸਾਰਾ ਇਤਿਹਾਸ ਲਿਖਿਆ ਹੋਇਆ ਹੈ, ਦੇਖੋ ਜੀ। ਇਹ ਹੈ ਦੀਵਾਨ ਹਾਲ ਤੇ ਦੀਵਾਨ ਹਾਲ ਦੇ ਦਰਸ਼ਨ ਕਰੋ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ।
ਉਹਨੇ ਝਾੜੂ ਫੇਰਦਾ ਜੀ। ਹੁਣ ਤਾਂ ਸੰਤਾਂ ਕਰਨ ਨੂੰ ਕੋਈ ਤਿਆਰ ਨਹੀਂ, ਕਹਿੰਦੇ ਸਾਨੂੰ ਆਉਂਦਾ ਹੀ ਆ ਜੀ, ਸੰਤਾਂ ਕੀ ਕਰਨੀ ਹੈ। ਸੋ ਸਾਧ ਸੰਗਤ ਜੀ, ਜਿਹਨਾਂ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਵਿੱਚ ਅੱਜ ਜੁੜੇ ਆ, ਵਾਹਿਗੁਰੂ ਜੀ ਦੇ ਭੇਜੇ ਹੋਏ ਅਹੁਦੇ ਸੰਸਾਰ ਦੇ ਥੰਮ ਹੁੰਦੇ। ਥੰਮੈ ਕੋਇ ਨਾ ਸਾਧ ਬਿਨ, ਸਾਧ ਨਾ ਦਿਸੈ ਜਗ ਵਿੱਚ। ਸਭ ਤੋਂ ਔਖਾ ਕੰਮ ਕੀ ਹੈ ਜੀ? ਸਾਧ ਹੋਣਾ ਜੀ। ਬਾਕੀ ਦੁਨੀਆ ਦੇ ਕੰਮ ਤਾਂ ਸੌਖੇ ਕੀਤੇ ਜਾ ਸਕਦੇ, ਔਖੇ ਤੋਂ ਔਖੇ, ਪਰ ਸਭ ਤੋਂ ਔਖਾ ਕੰਮ ਕੀ ਹੈ? ਸਾਧ ਹੋਣਾ। ਉਹ ਮਹਾਂਪੁਰਸ਼ਾਂ ਨੇ ਸੇਵਕ ਕੀ ਕੋੜ ਨਹੀਂ ਕੀਤੀ, ਆਖਰੀ ਸਵਾਸਾਂ ਤੱਕ ਪੰਥ ਦੀ ਸੇਵਾ ਕਰ, ਖਾਲਸੇ ਪੰਥ ਦੀ ਸੇਵਾ ਕਰਦਾ ਹੋਇਆ ਮਿਸਲ ਸ਼ਹੀਦ ਦਾ tarna Dal ਹੁੰਦਾ ਜਿਹੜਾ ਜਥੇਬੰਦੀ ਦੀ ਆਰੰਭਤਾ ਕਰ ਮਹਾਨ ਵਿਦਵਾਨ, ਮਹਾਨ ਕੀਰਤਨੀਏ, ਮਹਾਨ ਕਥਾਵਾਚਕ। ਆਮ ਕਰਕੇ ਨਿਹੰਗ ਸਿੰਘਾਂ ਵਾਸਤੇ ਪ੍ਰਭਾਵ ਹੁੰਦਾ ਜੀ। ਇਹ ਘੋੜਸਵਾਰੀ ਕਰਦੇ, ਸ਼ਸਤਰ ਵਿੱਦਿਆ ਖੇਡਦੇ, ਪੱਠੇ ਪੁੱਠੇ ਬੰਨ੍ਹ ਲੈਂਦੇ, ਲੜ ਪੈਂਦੇ ਜਾਂ ਸੁੱਖਾ ਪੀਂਦੇ ਆ ਜਾਂ ਬੱਕਰੇ ਬੰਨ੍ਹਦੇ ਆ। ਨਹੀਂ, ਉਹਨਾਂ ਦੇ ਗੁਣ ਸ੍ਰੀਮਾਨ
ਮਨ ਸੰਤਨ ਆਗੀਆ।
ਸੰਤ ਪ੍ਰਸਾਦ ਹਰਿ ਨਾਮ ਧਿਆਇਆ। ਸਰਬ ਕੁਸਲ ਤਬ ਥੀਆ, ਸਰਬ ਕੁਸਲ ਤਬ ਥੀਆ, ਸਰਬ ਕੁਸਲ ਤਬ ਥੀਆ, ਸਰਬ ਕੁਸਲ ਤਬ ਥੀਆ। ਤਨ ਸੰਤਨ ਸੰਤਨ ਬਿਨ ਅਵਰ ਨ ਦਾਤਾ ਪੀਆ। ਸੰਤਨ ਬਿਨ ਅਵਰ ਨ ਦਾਤਾ ਪੀਆ। ਜੋ ਜੋ ਸਰਣ ਪਰੈ ਸਾਧੂ ਕੀ, ਸੋ ਪਾਰ ਗਰਾਮੀ ਕੀਆ, ਸੋ ਪਾਰ ਗਰਾਮੀ ਕੀਆ, ਸੋ ਪਾਰ ਗਰਾਮੀ ਕੀਆ, ਸੋ ਪਾਰ ਗਰਾਮੀ ਕੀਆ। ਤਨ ਸੰਤਨ ਕਾ, ਤਨ ਸੰਤਨ ਕਾ, ਮਨ, ਮਨ ਸੰਤਨ ਕਾ ਪੀਆ। ਤਨ ਸੰਤਨ ਕਾ, ਮਨ ਸੰਤਨ ਕਾ ਪੀਆ, ਮਨ ਸੰਤਨ ਕਾ ਪੀਆ। ਕੋਟ ਅਪਰਾਧ ਮਿਟੈ ਜਨ ਸੇਵਾ, ਹਰਿ ਕੀਰਤਨ ਰਸ ਗਾਇਐ, ਹਰਿ ਕੀਰਤਨ ਰਸ ਗਾਇਐ। ਈਹਾ ਸੁਖ ਆਗੈ ਰੋਗ ਬੂਝਲ।
ਲੋ ਜੀ ਸੰਗਤ ਜੀ, ਸੰਗਤ ਦੇ ਵੀ ਦਰਸ਼ਨ ਕਰੋ।
ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ।
ਲੋ ਜੀ ਸੰਗਤ ਜੀ, ਇੱਧਰ ਵੀ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਇੱਧਰ ਹੈਗੇ ਆ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਜੀ। ਸੰਗਤ ਜੀ, ਇੱਥੇ ਦਾ ਇਤਿਹਾਸ ਇੱਧਰ ਵੀ ਲਿਖਿਆ ਹੈ, ਜਿਸ ਸਮੇਂ ਸਾਹਿਬ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਪ੍ਰੇਮ ਦਾਸ ਮਲੰਗਣ ਨੂੰ ਦਰਸ਼ਨ ਦਿੱਤੇ ਸੀ ਤੇ ਉਹਨਾਂ ਦੇ ਗ੍ਰਹਿ ਨੂੰ ਇਹ ਗ੍ਰਹਿ ਸੀ ਉਹਨਾਂ ਦਾ, ਪ੍ਰੇਮਦਾਸ ਮਲੰਗਣ ਦਾ ਹੀ ਜਿਹਦਾ ਤੇ ਗ੍ਰਹਿ ਸੀ ਉਹਨਾਂ ਦਾ, ਤੇ ਇੱਥੇ ਹਰੀਆਂ ਵੇਲਾਂ ਸੀ ਤੇ ਉਹ 3 ਦਿਨ ਗੁਰੂ ਸਾਹਿਬ ਜੀ ਇੱਥੇ ਰਹੇ ਸੀ ਤੇ ਹਰੀਆਂ ਵੇਲਾਂ ਘੋੜਾ ਖਾ ਗਿਆ ਸੀ ਤੇ ਫਿਰ ਇਹ ਹਰੀਆਂ ਵੇਲਾਂ ਹਰੀਆਂ ਹੋ ਗਈਆਂ ਸੀ, ਹਨਾ। ਸ਼ਾਰਟਕਟ ਵਾ, ਜੇ ਫੁੱਲ ਬਲੌਗ ਦੇਖਣਾ ਹੋਵੇ ਸਾਡੀ ਵੀਡੀਓ ਪਈ ਹੋਈ ਆ ਤੇ ਦੇਖ ਲਿਓ ਜਾ ਕੇ। ਤੇ ਅੱਜ ਹੈਗਾ ਸਮਾਗਮ, ਗੁਰਮਤਿ ਸਮਾਗਮ ਆ ਤੇ ਇਹ ਦਰਸ਼ਨ। ਲੋ ਜੀ, ਦੁਕਾਨਾਂ ਲੱਗਦੀਆਂ ਪਈਆਂ ਇੱਧਰ ਹਜੇ। ਤੇ
ਰੱਖ ਲੀਨੀ।
ਇੱਧਰ ਵੀ ਦੁਕਾਨ ਲੱਗੀਆਂ ਆ, ਇੱਧਰ ਵੀ ਦੁਪੱਟਿਆਂ ਵਗੈਰਾ ਦੀਆਂ ਦੁਕਾਨਾਂ ਹੀ ਆ ਜ਼ਿਆਦਾ ਇੱਥੇ ਲੱਗੀਆਂ ਆ। ਤੇ ਦੋਨੋਂ ਸਾਈਡ ਹੀ ਲੱਗੀਆਂ ਦੁਕਾਨਾਂ, ਇੱਧਰ ਵੀ ਦੁਪੱਟਿਆਂ ਦੀਆਂ ਲੱਗੀਆਂ ਹੋਈਆਂ ਦੁਕਾਨਾਂ ਤੇ ਇੱਧਰ ਵੀ ਦੁਪੱਟੇ ਦੀਆਂ ਲੱਗੀਆਂ ਹੋਈਆਂ ਦੁਕਾਨਾਂ, ਦੇਖ ਸਕਦੇ ਹੋ ਤੁਸੀਂ। ਲੋ ਜੀ, ਇਹ ਜਾਂਦਾ ਹੈ ਰਸਤਾ ਸਰੋਵਰ ਸਾਹਿਬ ਨੂੰ ਤੇ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਲੋ ਜੀ, ਇੱਧਰ ਹੈਗਾ ਸਰੋਵਰ ਸਾਹਿਬ ਤੇ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ, ਮੋਤੀ ਸਰੋਵਰ ਤੀਰਥ ਸਥਾਨ, ਪਵਿੱਤਰ ਇਤਿਹਾਸਿਕ ਸਰੋਵਰ ਸਾਹਿਬ ਆ। ਤੇ ਲੋ ਜੀ, ਇਹ ਸਰੋਵਰ ਸਾਹਿਬ ਇੱਧਰ ਤੇ ਕਰੋ ਜੀ ਸੰਗਤ ਜੀ ਦਰਸ਼ਨ ਸਰੋਵਰ ਸਾਹਿਬ ਦੇ। ਲੋ ਜੀ। ਲੋ ਜੀ, ਵਿੱਚ ਮੱਛਲੀਆਂ ਵੀ ਹੈਗੀਆਂ ਸਰੋਵਰ ਸਾਹਿਬ ਦੇ ਵੀ। ਲੋ ਜੀ। ਲੋ ਜੀ, ਇਹ ਹੈ ਸਰੋਵਰ ਸਾਹਿਬ ਤੇ ਇਹ ਹੈ ਸਰੋਵਰ ਸਾਹਿਬ ਤੇ ਉਧਰ ਪਰੇ ਬੀਬੀਆਂ ਵਾਸਤੇ ਇਸ਼ਨਾਨ ਕਰਨ ਨੂੰ ਤੇ ਇੱਧਰ ਸਰੋਵਰ ਸਾਹਿਬ ਹੈ ਤੇ ਕਰੋ ਦਰਸ਼ਨ। ਤੇ ਇੱਧਰ ਹੈਗਾ ਸਰੋਵਰ ਸਾਹਿਬ ਦੇ ਸਾਹਮਣੇ ਨਿਸ਼ਾਨ ਸਾਹਿਬ। ਤੇ ਲੋ ਜੀ, ਕਰੋ ਜੀ ਦਰਸ਼ਨ ਨਿਸ਼ਾਨ ਸਾਹਿਬ ਦੇ। ਤੇ ਕਰੋ ਜੀ ਦਰਸ਼ਨ। ਲੋ ਜੀ, ਲੋ ਜੀ, ਨਿਸ਼ਾਨ ਸਾਹਿਬ ਤੇ ਇਸ ਸਾਈਡ ਸਰੋਵਰ ਸਾਹਿਬ। ਲੋ ਜੀ।